ਮੌੜ ਮੰਡੀ ਤੋਂ ਇੱਕ ਹੈਰਾਨ ਕਰਨ ਵਾਲੀ CCTV videos ਸਾਹਮਣੇ ਆਉਂਦੀ ਹੈ। ਇਹ ਗੱਡੀ ਜਿਹੜੀ ਪਿਕਅਪ ਗੱਡੀ ਤੁਸੀਂ ਦੇਖ ਰਹੇ ਹੋ, ਇਹ ਬੇਜ਼ਬਾਨ ਗਊ ਸੇਵਾ ਸੰਪਤੀ ਮੌੜ ਗਊਸ਼ਾਲਾ ਦੀ ਗੱਡੀ ਹੈ ਇਹ, ਜੋ ਕਿ ਗਊਆਂ ਦੀ, ਬੇਜ਼ਬਾਨ ਜਿਹੜੇ ਪਸ਼ੂ ਨੇ ਉਹਨਾਂ ਦੀ ਸੇਵਾ ਕਰਦੀ ਹੈ ਗੱਡੀ ਇਹ। ਉਹਨਾਂ ਦੀ ਸੇਵਾ ਲਈ ਹਰ ਵਕਤ ਤਿਆਰ ਰਹਿੰਦੀ ਹੈ ਗੱਡੀ। ਇਹ ਗੱਡੀ ਦੇ ਵਿੱਚ ਅੱਗ ਬੁਝਾਊ ਯੰਤਰ ਪਿਆ ਹੁੰਦਾਗਾ, ਅੱਗ ਬੁਝਾਊ ਸਿਲੰਡਰ ਕਹਿ ਦਿੰਦੇ ਆਪਾਂ, ਇੱਕ ਕੇਨ ਹੁੰਦਾਗਾ ਅੱਗ ਬੁਝਾਊ, ਉਹ ਇਸ ਗੱਡੀ ਦੇ ਵਿੱਚ ਪਿਆ ਸੀ। ਗੱਡੀ ਦੇ ਵਿੱਚ ਬਲਾਸਟ ਹੋ ਜਾਂਦਾ, ਗੱਡੀ ਧੁੱਪੇ ਖੜੀ ਹੁੰਦੀ ਹੈ ਗਰਮੀ ਦੇ ਵਿੱਚ, ਤੇ ਬਹੁਤ ਹੀ ਵੱਡਾ ਜਿਹੜਾ ਨੁਕਸਾਨ ਹੋਣੋਂ ਬਚ ਗਿਆ। ਜੇ ਕੋਈ ਇਹਦੇ ਵਿੱਚ ਹੁੰਦਾ, ਅੱਗੇ ਦੇਖੋ ਗੱਡੀ ਦਾ ਸੀਸਾ ਫੁੱਟ ਗਿਆ, ਜੇ ਕੋਈ ਗੱਡੀ ਦੇ ਵਿੱਚ ਬੈਠਾ ਹੁੰਦਾ, ਹੋ ਸਕਦਾ ਉਹਦੇ ਕੋਈ ਸੱਟ ਫੇਟ ਲੱਗ ਸਕਦੀ ਸੀ। ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਗੱਡੀ ਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਨਾ ਰੱਖੋ ਜੋ ਕਿ ਜਲਨਸ਼ੀਲ ਹੋਵੇ, ਜਿਵੇਂ ਕਿ ਸੈਂਟ, ਸੈਨੀਟਾਈਜ਼ਰ ਤੇ ਕੋਈ ਵੀ ਇਹੋ ਜਿਹੀ ਚੀਜ਼ ਨਾ ਰੱਖੋ। ਅੱਗ ਬੁਝਾਊ ਯੰਤਰ ਵੀ, ਜਿਵੇਂ ਜੇ ਕੋਈ ਕੇਨ ਵਗੈਰਾ ਤੁਹਾਡੀ ਗੱਡੀ ਦੇ ਵਿੱਚ ਪਿਆ, ਰੱਖਦੇ ਤਾਂ ਆਪਾਂ ਆਪਣੀ ਸੇਫਟੀ ਲਈ ਆ, ਪਰ ਗਰਮੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹਨੂੰ ਤੁਸੀਂ ਗੱਡੀ ਦੇ ਵਿੱਚ ਕਦੇ ਨਾ ਰੱਖੋ ਗਰਮੀਆਂ ਗਰਮੀਆਂ ਦੇ ਵਿੱਚ। ਤੇ ਜੇ ਤੁਹਾਡੀ ਗੱਡੀ ਦੇ ਵਿੱਚ ਪਿਆ ਗਾ ਤਾਂ ਇਹਨੂੰ ਤੁਰੰਤ ਬਾਹਰ ਕੱਢੋ। ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਸਾਰੇ ਸਾਡੇ ਭੈਣ ਭਰਾਵਾਂ ਤੱਕ ਪਹੁੰਚਣੀ ਚਾਹੀਦੀ ਹੈ, ਕਿਉਂਕਿ ਗੱਡੀ ਨੂੰ ਅੱਗ ਵੀ ਲੱਗ ਸਕਦੀ ਸੀ। ਇਸੇ ਤਰ੍ਹਾਂ ਬਲਾਸਟ ਹੋਇਆ, ਜਿਵੇਂ ਕੋਈ ਬੰਬ ਫਟਦਾ ਹੋਵੇ, ਇਸ ਤਰ੍ਹਾਂ ਬਲਾਸਟ ਹੋਇਆ ਇਸ ਚੀਜ਼ ਦਾ। ਫਰੰਟ ਸੀਸਾ ਗੱਡੀ ਦਾ ਜਿਹੜਾ ਤੋੜ ਦਿੱਤਾ। ਦੇਖੋ, ਇੱਕ ਨਿੱਕੇ ਜਿਹੇ ਕੇਨ ਨੇ ਗੱਡੀ ਦਾ ਫਰੰਟ ਸੀਸਾ ਤੋੜਤਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।